ਉਦੋਂ ਨੁਕਸਾਨ ਕਰਦਾ ਦੂਜੇ ਦਾ, ਦੂਜੇ ਦਾ ਨੁਕਸਾਨ ਕਰਦਾ ਤੇ ਆਪ ਮੋਹ ਜਾਲ ਵਿੱਚ ਫਸ ਕੇ, ਲਾਲਚ ਵਿੱਚ ਫਸ ਕੇ ਔਖਾ ਹੁੰਦਾ। ਔਖਾ ਕਿਵੇਂ ਹੁੰਦਾ? ਜੋ ਅੱਜ ਆਪਾਂ ਪਾਵਨ ਪਵਿੱਤਰ ਅੰਗ 335 ਤੇ ਹੀ ਸੁਭਾਏਮਾਨ ਗੁਰਬਾਣੀ ਵਿੱਚੋਂ ਪੜ੍ਹਾਂਗੇ, ਜਿਹੜਾ ਕਿ ਕੱਲ੍ਹ ਪੰਕਤੀਆਂ ਇੱਥੇ ਤੱਕ ਆਪਾਂ ਪੜ੍ਹੀਆਂ ਸੀ। ਮਹਾਰਾਜ ਦੱਸਦੇ ਸੀ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ ਲੀਨੀ ਹਾਥ ਪਸਾਰ, ਛੂਟਨ ਕੋ ਸੰਸਾ ਪਰਿਆ ਮਨ ਬਉਰਾ ਰੇ ਨਾਚੋ ਘਰ ਘਰ ਵਾਰ। ਮਹਾਰਾਜ ਕਹਿੰਦੇ ਜਿਵੇਂ ਬਾਂਦਰ ਲਾਲਚ ਵੱਸ ਹੋ ਕੇ ਸ਼ਿਕਾਰੀ ਦੇ ਵੱਸ ਪੈ ਜਾਂਦਾ, ਜਦੋਂ ਸ਼ਿਕਾਰੀ ਫੜਦਾ ਨਾ ਬਾਂਦਰ ਨੂੰ ਤੇ ਛੋਟੇ ਮੂੰਹ ਵਾਲਾ ਕੁੱਜਾ ਖਿੱਲਾਂ ਦਾ ਭਰ ਕੇ ਧਰਤੀ 'ਚ ਗੱਡ ਦਿੰਦਾ ਤੇ ਬਾਂਦਰ ਜਾਂਦਾ ਦੇਖਦਾ ਵੀ ਖਿੱਲਾਂ ਹੂੰ, ਕਹਿੰਦਾ ਖਿੱਲਾਂ, ਹੱਥ ਉਹਨੇ ਲੰਘਾ ਲਿਆ ਕੁੱਜੇ ਦੇ ਵਿੱਚ ਤੇ ਅੰਦਰੋਂ ਮੁੱਠੀ ਭਰ ਲਈ ਉਹਨੇ ਖਿੱਲਾਂ ਦੀ। ਹੁਣ ਮੁੱਠੀ ਭਰੀ ਹੋਈ ਆ ਤੇ ਹੱਥ ਬਾਹਰ ਨਹੀਂ ਨਿਕਲਦਾ, ਚੀਕਾਂ ਮਾਰਦਾ, ਆਪਦੀ ਭਾਸ਼ਾ 'ਚ ਨਾਲ ਦਿਆਂ ਨੂੰ ਕਹਿੰਦਾ ਉਹ ਵੀ ਛਡਾਓ ਮੈਨੂੰ, ਕੁੱਜੇ ਨੇ ਫੜ ਲਿਆ। ਪਰ ਉਹਨੂੰ ਕਿਹੜਾ ਸਮਝਾਵੇ ਵੀ ਕਮਲਿਆ ਆ ਮੁੱਠੀ ਖੋਲ੍ਹ ਦੇ ਤੇ ਉੱਡ ਜਾ। ਪਰ ਉਹ ਲਾਲਚ ਬਸ ਖਿੱਲਾਂ ਦੇ ਲਾਲਚ ਦੇ ਵਿੱਚ ਮੁੱਠੀ ਖੋਲ੍ਹਦਾ ਨਹੀਂ ਤੇ ਸ਼ਿਕਾਰੀ ਆ ਕੇ ਪਕੜ ਲੈਂਦਾ, ਪਕੜ ਕੇ ਫਿਰ ਘਰ ਘਰ ਨਚਾਉਂਦਾ ਉਹਨੂੰ। ਦੇਖਦੇ ਨਾ ਮਦਾਰੀ ਲੈ ਕੇ ਆਉਂਦੇ ਹੁੰਦੇ ਸੀ ਖੇਡਾਂ ਦਿਖਾਉਣ, ਉਹ ਘਰ ਘਰ ਨੱਚਦਾ ਫਿਰਦਾ, ਫਿਰ ਉਹਦੇ ਇਸ਼ਾਰੇ 'ਤੇ ਨੱਚਦਾ। ਇਸੇ ਤਰ੍ਹਾਂ ਹੀ ਮਹਾਰਾਜ ਸਮਝਾਉਂਦੇ ਨੇ ਵੀ ਮਨੁੱਖ ਵੀ ਲਾਲਚ ਵੱਸ ਹੋ ਕੇ ਉਹ ਲਾਲਚ ਵਾਲੀ ਮੁੱਠੀ ਖੋਲ੍ਹਦਾ ਨਹੀਂ ਤੇ ਇਹਦਾ ਖਹਿੜਾ ਛੁੱਟਦਾ ਨਹੀਂ, ਤੇ ਜਿਹੜਾ ਸ਼ਿਕਾਰੀ ਹੈ ਲੋਭ ਲਾਲਚ ਇਹ ਸਾਨੂੰ ਪਕੜੀ ਰੱਖਦਾ ਤੇ ਫਿਰ ਸਾਨੂੰ ਦੁਖੀ ਕਰਦਾ ਹੈ, ਜਿਵੇਂ ਕਿ ਬਾਂਦਰ ਘਰ ਘਰ ਨੱਚਦਾ ਫਿਰਦਾ। ਮਹਾਰਾਜ ਆਖਦੇ ਨੇ ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਵੀ ਹੇ ਕਮਲਿਆ ਮਨਾ, ਜਿਵੇਂ ਬਾਂਦਰ ਫਸ ਗਿਆ ਨਾ ਖਿੱਲਾਂ ਦੇ ਲਾਲਚ ਦੇ ਵਿੱਚ, ਐਵੇਂ ਤੂੰ ਫਸਿਆ ਹੋਇਆ। ਲੀਨੀ ਹਾਥ ਪਸਾਰ ਛੂਟਨ ਕੋ ਸੰਸਾ ਪਰਿਆ ਮਨ ਬਉਰਾ ਰੇ ਨਾਚਿਓ ਘਰ ਘਰ ਵਾਰ। ਹੁਣ ਫਿਰ ਸੁੱਟਣ ਦਾ ਸੰਸਾ ਪੈ ਜਾਂਦਾ ਇਨਸਾਨ ਨੂੰ, ਜਿਵੇਂ ਬਾਂਦਰ ਘਰ ਘਰ ਨੱਚਦਾ ਫਿਰਦਾ ਦਰ ਦਰ ਤੇ, ਐਵੇਂ ਹੀ ਮਨੁੱਖ ਗੁਰੂ ਦਾ ਨਾਮ ਤੇ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਗਿਆਨ ਛੱਡ ਕੇ ਦਰ ਦਰ ਤੇ ਨੱਚਦਾ ਫਿਰਦਾ। ਕਿਉਂ? ਕਿਉਂਕਿ ਲਾਲਚ ਵੱਸ ਪੈ ਗਿਆ ਤੇ ਲਾਲਚ ਨੇ ਉਹਨੂੰ ਪਕੜਿਆ ਹੋਇਆ। ਹੁਣ ਲਾਲਚ ਇਹਨੂੰ ਜਿਵੇਂ ਨਚਾਉਂਦਾ ਉਵੇਂ ਹੀ ਨੱਚਦਾ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਤੇ ਸੁੱਟਣ ਦਾ ਹੁਣ ਸੰਸਾ ਪਿਆ ਹੋਇਆ ਵੀ ਕਿਵੇਂ ਸੁੱਟ ਕੇ ਨਹੀਂ ਸੁੱਟਿਆ ਜਾਂਦਾ। ਛਡਾਏਗਾ ਕੌਣ? ਗੁਰੂ ਦਾ ਗਿਆਨ। ਗੁਰੂ ਦਾ ਗਿਆਨ ਲੋਭ ਲਾਲਚ ਤੋਂ ਛਡਾ ਲਏਗਾ ਤੇ ਜੀਵਨ ਸੌਖਾ ਹੋ ਜਾਣਾ। ਅੱਗੇ ਮਹਾਰਾਜ ਦੱਸਦੇ ਨੇ, ਜਿਉ ਨਲਨੀ ਛੂਟੁਆ ਛੂਟਾ ਗਇਓ ਮਨ ਬਉਰਾ ਰੇ, ਮਾਇਆ ਇਹ ਵਿਵਹਾਰ। ਮਹਾਰਾਜ ਕਹਿੰਦੇ ਮਾਇਆ ਦਾ ਵਿਵਹਾਰ ਇਹੋ ਜਿਹਾ ਹੈ। ਤੋਤੇ ਨੂੰ ਫੜਨ ਵਾਲੇ ਨਾ ਕੋਈ ਇੱਕ ਨਲੀ ਜਿਹੀ ਲਮਕਾਉਂਦੇ ਆ, ਨਲਕੀ ਕਹਿ ਲਓ, ਨਲਕੀ। ਉਹ ਨਲਕੀ ਲਮਕਾਉਂਦੇ ਨੇ ਤੇ ਥੱਲੇ ਉਹ ਮਤਲਬ ਇੱਕ ਪਾਣੀ ਦਾ ਕੂੰਡਾ ਭਰ ਕੇ ਕਹਿ ਲਓ ਰੱਖ ਦਿੰਦੇ, ਨਾਲ ਚੋਗਾ ਪਾਇਆ ਹੁੰਦਾ। ਉਹ ਜਦੋਂ ਤੋਤਾ ਆਉਂਦਾ, ਉਹ ਨਲਕੀ ਤੇ ਬਹਿੰਦਾ ਆ ਕੇ ਤੇ ਨਲਕੀ ਉਹ ਤੋਤੇ ਦੇ ਭਾਰ ਨਾਲ ਉਲਟ ਜਾਂਦੀ ਆ, ਉਲਟ ਜਾਂਦੀ ਆ। ਜਾਂਦਾ ਤਾਂ ਚੋਗੇ ਨੂੰ ਥੱਲੇ ਪਾਣੀ ਦੇ ਵਿੱਚ ਉਹਨੂੰ ਆਪਦੀ ਪਾਣੀ ਦਿਸਦਾ, ਆਪਦੀ ਤਸਵੀਰ ਦਿਸਦੀ ਆ। ਤੋਤਾ ਨਲਨੀ ਦੀ ਪਕੜ ਨਹੀਂ ਛੱਡਦਾ ਨਲਕੀ ਦੀ, ਵੀ ਮੈਂ ਕਹਿੰਦੀ ਡਿੱਗ ਕੇ ਡੁੱਬ ਕੇ ਮਰ ਜੂੰ, ਡਰਦਾ ਉਹ ਪਕੜ ਨਹੀਂ ਛੱਡਦਾ। ਜਦ ਨੂੰ ਉਹਨੂੰ ਸ਼ਿਕਾਰੀ ਆ ਕੇ ਫੜ ਲੈਂਦਾ ਤੇ ਪਿੰਜਰੇ 'ਚ ਪਾ ਲੈਂਦਾ। ਇਸੇ ਤਰ੍ਹਾਂ ਹੀ ਮੋਹ ਮਾਇਆ ਦੇ ਜਾਲ ਵਿੱਚ, ਮੋਹ ਮਾਇਆ ਦਾ ਪਿੰਜਰਾ ਕਹਿ ਲਓ, ਇਸ ਮੋਹ ਮਾਇਆ ਦੇ ਪਿੰਜਰੇ ਵਿੱਚ ਇਨਸਾਨ ਫਸਿਆ ਹੋਇਆ। ਕੋਈ ਉਹਨਾਂ ਦਾ ਉਦਾਹਰਨਾ ਦਿੱਤੀ ਆ ਪਸ਼ੂਆਂ ਪੰਛੀਆਂ ਦੀ ਗੁਰੂ ਸਾਹਿਬ ਨੇ। ਮਨੁੱਖ ਨੂੰ ਸਮਝਾਇਆ ਵੀ ਮਨੁੱਖ ਇਹ ਲੋਭ ਲਾਲਚ ਛੱਡ ਦੇ ਤੇ ਤੇਰਾ ਜੀਵਨ ਸੌਖਾ ਹੋ ਜਾਏਗਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ ਜਦੋਂ ਤੂੰ ਲੋਭ ਲਾਲਚ ਛੱਡਤਾ। ਜਿੰਨਾ ਚਿਰ ਲੋਭ ਤੇ ਲਾਲਚ ਦੇ ਵਿੱਚ ਇਨਸਾਨ ਫਸਿਆ ਰਹਿੰਦਾ, ਓਨਾ ਚਿਰ ਉਹ ਗੁਰੂ ਤੋਂ ਦੂਰ ਰਹਿੰਦਾ, ਕਿਉਂਕਿ ਗੁਰੂ ਇਸ ਗੱਲੋਂ ਰੋਕਦਾ, ਫਿਰ ਗੁਰੂ ਦੀ ਗੱਲ ਨਹੀਂ ਚੰਗੀ ਲੱਗਦੀ। ਜੇ ਗੁਰੂ ਦੀ ਗੱਲ ਚੰਗੀ ਲੱਗਣ ਲੱਗ ਜੇ, ਮੰਨ ਲਈਏ ਗੁਰੂ ਦੀ ਗੱਲ, ਤਾਂ ਲੋਕ ਸੁਖੀਏ ਪਰਲੋਕ ਸੁਹੇਲੇ। ਅੱਗੇ ਮਹਾਰਾਜ ਦੱਸਦੇ ਨੇ, ਜੈਸਾ ਰੰਗ ਕੁਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ। ਹੇ ਕਮਲੇ ਮਨ, ਜਿਵੇਂ ਕਸੁੰਭੇ ਦਾ ਰੰਗ ਥੋੜ੍ਹੇ ਹੀ ਦਿਨ ਰਹਿੰਦਾ ਹੈ, ਇਸੇ ਤਰ੍ਹਾਂ ਜਗਤ ਦਾ ਖਿਲਾਰਾ 4 ਦਿਨ ਲਈ ਹੀ ਹੈ ਖਿਲਾਰਿਆ ਹੋਇਆ। ਕਸੁੰਭੇ ਦਾ ਰੰਗ ਕੱਚਾ ਹੁੰਦਾ ਜੀ, ਉਹ ਕੁਝ ਕੁ ਦਿਨ ਰਹਿੰਦਾ ਤੇ ਫਿਰ ਹੌਲੀ ਹੌਲੀ ਲਹਿ ਜਾਂਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਤੈਨੂੰ ਮੋਹ ਪਿਆਰ ਦਾ ਜਿਹੜਾ ਜਾਲ ਰੰਗ ਚੜ੍ਹਿਆ ਹੋਇਆ ਨਾ, ਮੋਹ ਪਿਆਰ ਦਾ, ਇਹ ਥੋੜ੍ਹੇ ਦਿਨ ਹੀ ਆ। ਜਾਂ ਜਿਹੜਾ ਤੂੰ ਸੁੱਖ ਸਹੂਲਤਾਂ ਮਾਣ ਰਿਹਾ, ਠੀਕ ਆ ਜੀ, ਇਹ ਕੁਝ ਦਿਨਾਂ ਦੀ ਖਾਤਰ ਆ। ਇਸ ਮੋਹ ਮਾਇਆ ਦੇ ਰੰਗ ਨੇ ਉਤਰ ਜਾਣਾ, ਫਿਰ ਜੀਵਨ ਫਿੱਕਾ ਪੈ ਜਾਣਾ। ਤੇ ਜੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਗਿਆ, ਇਹ ਪੱਕਾ ਰੰਗ ਆ, ਇਹ ਨਹੀਂ ਉਤਰਨਾ। ਅੱਗੇ ਮਹਾਰਾਜ ਦੱਸਦੇ ਨੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਮਹਾਰਾਜ ਕਹਿੰਦੇ ਨਾ, ਹੇ ਝੱਲੇ ਮਨਾ, ਭਾਵੇਂ ਇਸ਼ਨਾਨ ਕਰਨ ਲਈ ਬਥੇਰੇ ਤੀਰਥ ਹਨ ਤੇ ਪੂਜਣ ਲਈ ਬਥੇਰੇ ਦੇਵਤੇ ਹਨ, ਭਾਵ ਭਾਵੇਂ ਲੋਕ ਕਈ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਹਨ ਤੇ ਕਈ ਦੇਵਤਿਆਂ ਦੀ ਪੂਜਾ ਕਰਦੇ ਹਨ, ਇਹ ਨਹੀਂ ਮੁੱਕਣੇ ਬਹੁਤ ਆ। ਮਹਾਰਾਜ ਕਹਿੰਦੇ ਨਾਵਣ ਕੋ ਤੀਰਥ ਘਨੇ, ਵੀ ਤੀਰਥ ਬਹੁਤ ਆ, ਇਹ ਨਹੀਂ ਮੁੱਕਣੇ। ਦੇਵਤੇ ਬਹੁਤ ਆ, 33 ਕਰੋੜ ਦੱਸਿਆ, ਕਿਹਦੀ ਕਿਹਦੀ ਪੂਜਾ ਕਰ ਲੇਗਾ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਤੀਰਥਾਂ ਦੇ ਇਸ਼ਨਾਨ ਕਰੀ ਚੱਲ, ਜਿੰਨੇ ਮਰਜ਼ੀ ਦੇਵਤਿਆਂ ਨੂੰ ਪੂਜੀ ਚੱਲ, ਇਹਨਾਂ ਨਾਲ ਨਹੀਂ ਕੁਛ ਤੇਰਾ ਸਵਰਨਾ, ਨਾ ਇਹਨਾਂ ਨੇ ਤੇਰਾ ਖਹਿੜਾ ਛਡਾਉਣਾ ਕਿਤੋਂ। ਤੇ ਕਬੀਰ ਜੀ ਨੇ ਦੱਸਿਆ ਆਖਰੀ ਪੰਕਤੀ ਸ਼ਬਦ ਦੀ, ਕਹੋ ਕਬੀਰ ਛੂਟਨ ਨਹੀਂ, ਇਹਨਾਂ ਕਰਮਾਂ ਕਾਂਡਾਂ ਦੇ ਨਾਲ ਦੇਵੀ ਦੇਵਤੇ ਪੂਜ ਕੇ ਤੇ ਇਸ਼ਨਾਨ ਕਰਕੇ ਨਹੀਂ ਛੁੱਟਿਆ ਜਾਣਾ। ਮਹਾਰਾਜ ਕਹਿੰਦੇ ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਹਰੀ ਪ੍ਰਭੂ ਪ੍ਰਮਾਤਮਾ ਦੀ ਸੇਵਾ ਵਿੱਚ ਜੁੜ ਜਾ, ਤੇਰਾ ਛੁਟਕਾਰਾ ਹੋ ਜੂ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਸ਼ਬਦ ਦਾ ਭਾਵ ਵੀ ਜੀਵ ਮਾਇਆ ਦੇ ਮੋਹ ਵਿੱਚ ਫਸ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਵਿਸਾਰ ਦਿੰਦਾ ਹੈ ਤੇ ਕਈ ਕਿਸਮਾਂ ਦੇ ਦੁੱਖ ਸਹਿੰਦਾ ਹੈ। ਫਿਰ ਇਹਨਾਂ ਦੁੱਖਾਂ ਤੋਂ ਬਚਣ ਲਈ ਕਿਤੇ ਤੀਰਥਾਂ ਦੇ ਇਸ਼ਨਾਨ ਕਰਦਾ ਫਿਰਦਾ ਹੈ, ਕਿਤੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਫਿਰਦਾ ਹੈ। ਮਹਾਰਾਜ ਕਹਿੰਦੇ ਪਰ ਦੁੱਖਾਂ ਤੋਂ ਬਚਾਅ ਨਹੀਂ ਹੁੰਦਾ। ਇਹਨਾਂ ਦਾ ਇਲਾਜ ਇੱਕ ਪ੍ਰਭੂ ਦੀ ਯਾਦ ਹੈ, ਯਾਦ ਹੀ ਹੈ, ਕਿਉਂਕਿ ਇਹ ਸਹਿਮ ਵਾਪਰਦੇ ਹੀ ਤਦੋਂ ਹਨ ਜਦੋਂ ਜੀਵ ਪ੍ਰਭੂ ਨੂੰ ਭੁਲਾ ਦਿੰਦਾ ਹੈ। ਦੁੱਖਾਂ 'ਚ, ਝਮੇਲਿਆਂ 'ਚ, ਫਿਕਰਾਂ 'ਚ, ਝੋਰਿਆਂ 'ਚ, ਚਿੰਤਾਵਾਂ 'ਚ ਘਿਰਦਾ ਹੀ ਉਦੋਂ ਆ ਜਦੋਂ ਪ੍ਰਭੂ ਪਰਮਾਤਮਾ ਨੂੰ ਭੁਲਾਉਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਗਉੜੀ ਅਗਨ ਨਾ ਦਹੈ ਪਵਨ ਨਹੀਂ ਮਗਨੇ, ਤਸਕਰ ਨੇਰ ਨ ਆਵੇ। ਮਹਾਰਾਜ ਕਹਿੰਦੇ ਹੇ ਭਾਈ, ਇਸ ਧਨ ਨੂੰ ਨਾ ਅੱਗ ਸਾੜ ਸਕਦੀ ਹੈ, ਨਾ ਹਵਾ ਉਡਾ ਕੇ ਲੈ ਜਾ ਸਕਦੀ ਹੈ ਅਤੇ ਨਾ ਹੀ ਕੋਈ ਚੋਰ ਇਸ ਦੇ ਨੇੜੇ ਢੁੱਕ ਸਕਦਾ ਹੈ। ਕੋਈ ਚੋਰੀ ਨਹੀਂ ਕਰ ਸਕਦਾ। ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਜਿਹੜੇ ਭੈਣ ਭਰਾ ਕੋਲੇ ਹੈਗਾ, ਉਸ ਖਜ਼ਾਨੇ ਨੂੰ ਨਾ ਮਹਾਰਾਜ ਕਹਿੰਦੇ ਅੱਗ ਜਾਲ ਸਕਦੀ ਆ, ਨਾ ਹਵਾ ਉਡਾ ਕੇ ਲਿਜਾ ਸਕਦੀ ਆ ਤੇ ਨਾ ਕੋਈ ਚੋਰ ਚੋਰੀ ਕਰ ਸਕਦਾ ਹੈ। ਇਹ ਇਹੋ ਜਿਹਾ ਅਨਮੋਲ ਖਜ਼ਾਨਾ ਹੈ। ਰਾਮ ਨਾਮ ਧਨ ਘਰ ਸੰਚੁਨੀ, ਸੋ ਧਨ ਕਤਹੀ ਨਾ ਜਾਵੇ। ਮਹਾਰਾਜ ਕਹਿੰਦੇ ਨਾ, ਪ੍ਰਮਾਤਮਾ ਦਾ ਨਾਮ ਰੂਪ ਧਨ ਇਕੱਠਾ ਕਰ, ਇਹ ਕਿਧਰੇ ਨਾਸ ਨਹੀਂ ਹੁੰਦਾ, ਕਿਤੇ ਵੀ ਨਾਸ ਨਹੀਂ ਹੁੰਦਾ, ਇਹ ਸਦਾ ਹੀ ਕਾਇਮ ਰਹਿੰਦਾ।
ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਸਾਰ ਧਨ ਕਹੀਏ। ਮਹਾਰਾਜ ਕਹਿੰਦੇ ਭਾਈ ਸਾਡਾ ਧਨ ਤਾਂ ਮਾਧੋ ਗੋਬਿੰਦ ਹੀ ਹੈ, ਜੋ ਸਾਰੀ ਧਰਤੀ ਦਾ ਆਸਰਾ ਹੈ। ਸਾਡੇ ਮੱਤ ਵਿੱਚ ਤਾਂ ਇਸੇ ਧਨ ਨੂੰ ਸਭ ਧਨਾਂ ਨਾਲੋਂ ਚੰਗਾ ਵਧੀਆ ਆਖੀਦਾ ਹੈ। ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ। ਅੱਗੇ ਮਹਾਰਾਜ ਦੱਸਦੇ ਨੇ, ਜੋ ਸੁੱਖ ਪਰਮਾਤਮਾ ਗੋਬਿੰਦ ਦੇ ਭਜਨ ਵਿੱਚ ਮਿਲਦਾ ਹੈ ਨਾ, ਉਹ ਸੁੱਖ ਰਾਜ ਵਿੱਚ ਵੀ ਨਹੀਂ ਲੱਭਦਾ, ਜਿੰਨਾ ਮਰਜ਼ੀ ਸੁੱਖ ਸਹੂਲਤਾਂ ਹੋਣ। ਸੁੱਖ ਸਹੂਲਤ ਦਾ ਫਰਕ ਆ, ਸਹੂਲਤ ਵੱਖਰੀ ਚੀਜ਼ ਆ ਤੇ ਸੁੱਖ ਹੋਰ ਚੀਜ਼ ਆ। ਜੇ ਕੋਈ ਕਹੇ ਵੀ ਪੈਸੇ ਨਾਲ ਸੁੱਖ ਮਿਲ ਜੂ, ਮੇਰੇ ਕੋਲ ਧਨ ਪਦਾਰਥ ਬਹੁਤ ਆ, ਨਹੀਂ, ਉਹ ਸਹੂਲਤ ਆ। ਪੈਸੇ ਨਾਲ ਬਹੁਤ ਕੁਛ, ਬਹੁਤ ਸਹੂਲਤਾਂ ਇਕੱਠੀਆਂ ਕਰ ਲੈਂਦਾ ਇਨਸਾਨ, ਮਿਲਦੀ ਵੀ ਪੈਸੇ ਨਾਲ ਹੀ ਆ। ਪੈਸਾ ਬਹੁਤ ਕੁਝ ਆ, ਬਹੁਤ ਕੁਛ ਆ ਪੈਸਾ, ਪਰ ਸਭ ਕੁਝ ਨਹੀਂ ਹੈ ਪੈਸਾ। ਸੁੱਖ ਪੈਸੇ ਨਾਲ ਨਹੀਂ ਮਿਲਦਾ, ਸੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਿਲਦਾ। ਪੈਸੇ ਨਾਲ ਸਹੂਲਤਾਂ ਜ਼ਰੂਰ ਮਿਲਦੀਆਂ ਨੇ, ਉਹ ਵਾਹਿਗੁਰੂ ਦੀ ਕਿਰਪਾ ਨਾਲ ਹੈਗੀਆਂ ਹੀ ਆਪਣੇ ਸਾਰਿਆਂ ਕੋਲੇ। ਕਿਸੇ ਕੋਲੇ ਕੁਝ ਘੱਟ ਆ, ਕੋਈ ਵੱਧ ਆ। ਅੱਗੇ ਮਹਾਰਾਜ ਦੱਸਦੇ ਨੇ, ਮਨ ਮੁਕੰਦ ਜਿਹਬਾ ਨਰੈਣ, ਪਰੇ ਨ ਜਮ ਕੀ ਫਾਸੀ। ਪਹਿਲਾਂ ਵਾਲਾ ਬੰਦ ਮੈਂ ਬੋਲ ਦੇਵਾਂ ਜੀ। ਇਸ ਧਨ ਕਾਰਨ ਸਿਵ ਸਨਕਾਦਿਕ ਖੋਜਤ ਭਏ ਉਦਾਸੀ। ਮਹਾਰਾਜ ਕਹਿੰਦੇ ਇਸ ਨਾਮ ਧਨ ਦੀ ਖਾਤਰ ਸ਼ਿਵ ਜੀ ਤੇ ਸਨਕ ਆਦਿਕ ਬ੍ਰਹਮਾ ਦੇ ਚਾਰੇ ਪੁੱਤਰ ਭਾਲ ਕਰਦੇ ਕਰਦੇ ਜਗਤ ਤੋਂ ਵਿਕਰਤ, ਜਗਤ ਤੋਂ ਚਲੇ ਗਏ। ਮਨ ਮੁਕੰਦ ਜੀਭਾ ਨਰੈਣ, ਪਰੇ ਨ ਜਮ ਕੀ ਫਾਸੀ। ਮਹਾਰਾਜ ਕਹਿੰਦੇ ਇਸ ਮਨੁੱਖ ਦੇ ਮਨ ਵਿੱਚ ਮੁਕਤੀ ਦਾਤਾ ਪ੍ਰਭੂ ਵਸਦਾ ਹੈ। ਜਿਸ ਮਨੁੱਖ ਦੇ ਮਨ ਵਿੱਚ ਮੁਕਤੀ ਦਾਤਾ ਪ੍ਰਭੂ ਵਸਦਾ ਹੈ, ਉਸ ਦੀ ਜੀਭ ਤੇ ਅਕਾਲ ਪੁਰਖ ਟਿਕਿਆ ਹੈ, ਉਸ ਨੂੰ ਜਮ ਦੀ ਮੋਹ ਰੂਪ ਫਾਹੀ ਨਹੀਂ ਪੈ ਸਕਦੀ। ਮਹਾਰਾਜ ਕਹਿੰਦੇ ਜਿਹਦੇ ਕੋਲੇ ਪ੍ਰਭੂ ਪਰਮਾਤਮਾ ਦਾ ਨਾਮ ਆ ਨਾ, ਉਹਨੂੰ ਜਮਾਂ ਦੀ ਫਾਹੀ ਨਹੀਂ ਪੈ ਸਕਦੀ। ਨਿਜ ਧਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਮਹਾਰਾਜ ਕਹਿੰਦੇ ਪ੍ਰਭੂ ਦੀ ਭਗਤੀ, ਪ੍ਰਭੂ ਦਾ ਗਿਆਨ ਹੀ ਜੀਵ ਦਾ ਨਿਰੋਲ ਆਪਣਾ ਧਨ ਹੈ। ਨਿਰੋਲ, ਜਿਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ, ਨਿਰੋਲ।
ਮਹਾਰਾਜ ਕਹਿੰਦੇ ਪ੍ਰਭੂ ਦੀ ਭਗਤੀ, ਪ੍ਰਭੂ ਦਾ ਗਿਆਨ ਹੀ ਜੀਵ ਦਾ ਨਿਰੋਲ ਆਪਣਾ ਧਨ ਹੈ, ਹੋ ਸਕਦਾ ਹੈ। ਜਿਸ ਸੁਚੱਜੀ ਮੱਤ ਵਾਲੇ ਨੂੰ ਗੁਰੂ ਨੇ ਇਹ ਦਾਤ ਦਿੱਤੀ ਹੈ, ਉਸ ਦਾ ਮਨ ਉਸ ਪ੍ਰਭੂ ਵਿੱਚ ਟਿਕਿਆ ਹੈ। ਸੁਚੱਜੀ ਮੱਤ, ਸੁਚੱਜੀ ਮੱਤ ਇਹ ਹੁੰਦੀ ਆ ਵੀ ਗੁਰੂ ਦਾ ਗਿਆਨ ਪੱਲੇ ਆ ਤੇ ਗੁਰੂ ਦੇ ਕਹਿਣੇ ਅਨੁਸਾਰ ਸਾਡਾ ਜੀਵਨ ਹੈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਜੀਵ, ਇਹ ਸੁਚੱਜੀ ਮੱਤ ਆ। ਇੱਕ ਕੁਚੱਜੀ ਮੱਤ ਆ, ਕੁਚੱਜੀ ਗੁਰਬਾਣੀ ਵਿੱਚ ਵੀ ਆਉਂਦੀਆਂ, ਕੁਚੱਜੀ ਤੇ ਸੁਚੱਜੀ ਆਉਣਗੀਆਂ, ਅੱਗੇ ਜਾ ਕੇ ਬਾਣੀ ਆਏਗੀ, ਉਹ ਪੜ੍ਹਾਂਗੇ ਆਪਾਂ ਮਹਾਰਾਜ ਦੀ ਕਿਰਪਾ ਨਾਲ। ਸੁਚੱਜੀ ਮੱਤ ਉਹੀ ਆ ਜਿਹੜੀ ਸਹੀ ਗੱਲ ਨੂੰ ਸਮਝਦੀ ਆ ਤੇ ਸਹੀ ਰਸਤੇ ਤੇ ਚੱਲਦੀ ਆ। ਭਾਵ ਇਹੀ ਆ ਵੀ ਪ੍ਰਭੂ ਪਰਮਾਤਮਾ ਦੀ ਬੰਦਗੀ ਤੇ ਗੁਰੂ ਦਾ ਸਿਧਾਂਤ, ਇਹ ਸੁਚੱਜੀ ਮੱਤ ਦੀ ਨਿਸ਼ਾਨੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਭਉ ਭਾਗਾ। ਮਹਾਰਾਜ ਕਹਿੰਦੇ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਲਈ ਇਹ ਨਾਮ ਧਨ ਪਾਣੀ ਹੈ। ਜਿਹੜੀ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਜੀਵ ਆਤਮਾ ਸੜ ਰਹੀ ਹੈ, ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ ਉਸ ਅੱਗ ਬੁਝਾਉਣ ਵਾਸਤੇ ਪਾਣੀ ਹੈ। ਪਾਣੀ ਦੀ ਤਰ੍ਹਾਂ ਵਾ, ਐਂ ਕਹੋ ਵੀ ਪਾਣੀ ਦਾ ਕੰਮ ਕਰਦੀ ਆ, ਉਸ ਮਾਇਆ ਦੀ ਤ੍ਰਿਸ਼ਨਾ ਅੱਗ ਨੂੰ ਬੁਝਾਉਂਦੀ ਹੈ ਗੁਰਬਾਣੀ। ਅੱਗੇ ਮਹਾਰਾਜ ਦੱਸਦੇ ਨੇ, ਤੇ ਭਟਕਦੇ ਮਨ ਨੂੰ ਇਹ ਥੰਮੀ ਹੈ, ਨਾਮ ਦੀ ਬਰਕਤ ਨਾਲ ਭਰਮਾਂ ਦੇ ਬੰਧਨਾਂ ਦਾ ਡਰ ਦੂਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜਿਹੜੇ ਭਰਮਾਂ ਵਿੱਚ ਲੋਕ ਪੈ ਕੇ ਇਹ ਡਰ ਦੇ ਬੰਧਨ ਵਿੱਚ ਪਿਆ ਰਹਿੰਦਾ ਤਾਂ ਜੀਵਨ ਔਖਾ ਹੈ। ਆਪਦਾ ਮੈਂ ਪ੍ਰੈਕਟੀਕਲ ਦੱਸਦਾ ਹੁੰਦਾ ਹਰੇਕ ਨੂੰ, ਹਰੇਕ ਮੈਂ ਦੂਜੇ ਤੀਜੇ ਦਿਨ ਗੱਲ ਕਰੀਦੀ ਆ ਵੀ ਪ੍ਰੈਕਟੀਕਲ ਮੇਰਾ ਇਹ ਸੀ ਵੀ ਭਰਮਾਂ ਦੇ ਵਿੱਚ ਤੇ ਤ੍ਰਿਸ਼ਨਾ ਦੇ ਵਿੱਚ ਫਸੇ, ਤ੍ਰਿਸ਼ਨਾ ਦੀ ਅੱਗ ਵਿੱਚ ਫਸੇ ਹੋਏ ਇਨਸਾਨ ਇੱਧਰ ਉੱਧਰ ਜਾਂਦੇ ਨੇ ਵੀ ਇੱਥੋਂ ਸਾਡਾ ਆਹ ਸਬਰ ਜੇ, ਉੱਥੋਂ ਆਹ ਸਬਰ ਜੇ, ਇੱਥੋਂ ਆਹ ਮਿਲ ਜੇ, ਉੱਥੋਂ ਉਹ ਮਿਲ ਜੇ, ਇੱਥੋਂ ਝੋਟੀਆਂ ਮਿਲ ਜਾਂਦੀਆਂ ਲਵੇਰੀਆਂ, ਉੱਥੋਂ ਲਾਲ ਮਿਲ ਜਾਂਦੇ ਨੇ। ਇਸ ਤਰ੍ਹਾਂ ਨਾ ਮਹਾਰਾਜ ਕਹਿੰਦੇ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਆ ਇਨਸਾਨ, ਤੇ ਇਸ ਅੱਗ ਨੂੰ ਬੁਝਾਉਣ ਵਾਸਤੇ ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ ਹੈ। ਮਹਾਰਾਜ ਕਹਿੰਦੇ ਭਟਕਦੇ ਮਨ ਨੂੰ ਇਹੀ ਥੰਮੀ ਹੈ। ਥੰਮੀ ਸਮਝਦੇ ਨਾ? ਆਹ ਹੁਣ ਪਿੱਲਰ ਆ, ਆਹ ਪਿੱਲਰਾਂ ਦੇ ਸਿਰ 'ਤੇ ਖੜ੍ਹੀ ਆ ਛੱਤ। ਇਹ ਮਨ ਦੀਆਂ ਥੰਮੀਆਂ ਬਣ ਜਾਂਦੀਆਂ, ਮਨ ਨੂੰ ਫਿਰ ਡਿੱਗਣ ਡੋਲਣ ਨਹੀਂ ਦਿੰਦਾ ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ।
ਇਹ ਥੰਮੀਆਂ ਦਾ ਕੰਮ ਕਰਦਾ ਹੈ, ਤ੍ਰਿਸ਼ਨਾ ਦੀ ਅੱਗ ਬੁਝਾਉਣ ਨੂੰ ਪਾਣੀ ਦਾ ਕੰਮ ਕਰਦਾ ਹੈ ਗੁਰੂ ਦਾ ਨਾਮ ਤੇ ਗੁਰੂ ਦਾ ਸਿਧਾਂਤ। ਅੱਗੇ ਮਹਾਰਾਜ ਦੱਸਦੇ ਨੇ, ਕਹੇ ਕਬੀਰ ਮਦਨ ਕੇ ਮਾਤੇ ਹਿਰਦੇ ਦੋਖ ਵਿਚਾਰੀ, ਹਿਰਦੇ ਦੇਖ ਵਿਚਾਰੀ। ਮਹਾਰਾਜ ਕਹਿੰਦੇ, ਕਬੀਰ ਜੀ ਆਖਦਾ ਹੈ, ਹੇ ਕਾਮ ਵਾਸਨਾ ਵਿੱਚ ਮੱਤੇ ਹੋਏ ਰਾਜਨ, ਮਨ ਵਿੱਚ ਸੋਚ ਕੇ ਵੇਖ। ਕੀ ਸੋਚ ਕੇ ਵੇਖ? ਤੁਮ ਘਰ ਲਾਖ ਕੋਟ ਅਸਬ ਹਸਤੀ, ਹਮ ਘਰ ਏਕ ਮੁਰਾਰੀ। ਮਹਾਰਾਜ ਕਹਿੰਦੇ, ਬਾਦਸ਼ਾਹ, ਤੇਰੇ ਘਰ ਵਿੱਚ ਤਾਂ ਲੱਖ ਕਰੋੜ ਨੇ, ਹਾਥੀ ਘੋੜੇ ਨੇ, ਪਰ ਸਾਡੇ ਘਰ ਦੇ ਵਿੱਚ ਤਾਂ ਇੱਕ ਪ੍ਰਭੂ ਪਰਮਾਤਮਾ ਦੀ ਯਾਦ ਹੈ। ਇਸ ਗੱਲ ਤੋਂ ਇੱਕ ਯਾਦ ਆ ਗਈ, ਭਾਈ ਸਾਹਿਬ ਦੱਸਦੇ ਹੁੰਦੇ ਸੀ ਪਰਮਜੀਤ ਸਿੰਘ ਜੀ, ਕਹਿੰਦੇ 1990, 93, 94 ਦੀ ਗੱਲ ਦੱਸੀ ਉਹਨਾਂ ਨੇ, ਕਹਿੰਦੇ ਅਸੀਂ ਘਰ ਘਰ ਜਾ ਕੇ ਪ੍ਰਚਾਰ ਕਰਦੇ ਹੁੰਦੇ ਸੀ ਵੀ ਆਓ ਭਾਈ ਗੁਰੂਦੁਆਰੇ ਆਓ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਕਹਿੰਦਾ ਅਸੀਂ ਪੰਜ ਸੱਤ ਜਾਣੇ ਗਏ ਤੇ ਇੱਕ ਬਹੁਤ ਅਮੀਰ ਬੰਦਾ ਜਹਾਜ਼ਾਂ ਦੇ ਅੱਡੇ ਬਣਾਉਂਦਾ ਉਹ। ਕਹਿੰਦੇ ਜਦੋਂ ਉਹਦੇ ਕੋਲੇ ਅਸੀਂ ਗਏ ਤੇ ਉਹਨੂੰ ਜਾ ਕੇ ਸਾਰਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤੇ ਉਹ ਨੰਗੇ ਸਿਰ ਬੈਠਾ ਸਰਦਾਰ, ਤੇ ਸਾਡੀ ਫਤਿਹ ਦਾ ਜਵਾਬ ਨਹੀਂ ਭਾਈ ਸਾਹਿਬ ਕਹਿੰਦੇ ਦਿੱਤਾ। ਤੇ ਕਹਿੰਦਾ, ਓਏ ਰਾਮੂ, ਜਾ ਮੇਮ ਸਾਹਿਬ ਤੋਂ 1100 ਰੁਪਈਆ ਲਿਆ ਕੇ ਦੇ ਬਾਬਿਆਂ ਨੂੰ। ਉਹ ਭਾਈ ਸਾਹਿਬ ਕਹਿੰਦੇ, ਅਸੀਂ ਭਾਈ ਪੈਸੇ ਲੈਣ ਨਹੀਂ ਆਏ, ਅਸੀਂ ਤਾਂ ਤੁਹਾਨੂੰ ਸੁਨੇਹਾ ਦੇਣ ਆਏ ਆ ਗੁਰੂ ਦਾ ਵੀ ਆ ਕੇ ਭਾਈ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਹੋ ਗਏ ਹੋਵੋ। ਭਾਈ ਸਾਹਿਬ ਕਹਿੰਦੇ ਉਹਦਾ ਜਵਾਬ ਇਹ ਸੀ, ਕਹਿੰਦੇ ਰੋਜ਼ ਹੀ ਅੰਮ੍ਰਿਤ ਛਕੀਦਾ, ਸ਼ਰਾਬ ਨੂੰ ਵੀ ਅੰਮ੍ਰਿਤ ਸਮਝਦੇ ਨੇ ਲੋਕ, ਵੀ ਰੋਜ਼ ਹੀ ਅੰਮ੍ਰਿਤ ਛਕੀਦਾ। ਕਹਿੰਦਾ ਜੀ ਮੈਂ ਕਿਹਾ ਵੀ ਜੇ ਤੁਸੀਂ ਅੰਮ੍ਰਿਤ ਛਕਿਆ ਤੇ ਤੁਹਾਡੇ ਹੱਥ ਵਿੱਚ ਕੜਾ ਨਹੀਂ ਹੈ। ਕਹਿੰਦਾ ਉਹਨੇ ਐਂ ਕੜਾ ਕੱਢ ਕੇ ਵਿਖਾਇਆ, ਕਹਿੰਦਾ ਆਹ ਵੇਖ ਮੇਰੇ ਹੱਥ 'ਚ ਕੜਾ, ਸੋਨੇ ਦਾ ਕੜਾ ਸੀ। ਮੈਂ ਕਿਹਾ ਜੀ ਕਿੰਨੇ ਦਾ? ਉਦੋਂ 3000 ਨੂੰ ਸੀਗਾ ਤੋਲਾ। ਕਹਿੰਦਾ ਜੀ ਇਹ 70,000 ਦਾ ਕੜਾ। ਭਾਈ ਸਾਹਿਬ ਕਹਿੰਦੇ ਵੀ, ਕਹਿੰਦੇ ਜਦੋਂ ਤੂੰ ਕੜੇ ਨੂੰ ਵੇਖਦਾ ਤੇ ਕੜਾ ਆ ਮੇਰੇ ਵੀ ਪਾਇਆ ਹੋਇਆ। ਕਹਿੰਦਾ ਤੇਰੇ ਕੜੇ ਦੀ ਕੀਮਤ ਕਿੰਨੀ ਕੁ ਆ? ਕਹਿੰਦਾ ਮੈਂ ਕਿਹਾ ਜੀ 20-30 ਰੁਪਏ ਦਾ ਹੋਊਗਾ ਇਹ, ਅੱਜ ਕੱਲ੍ਹ 50 ਰੁਪਏ ਦਾ ਵਾ। ਕਹਿੰਦਾ ਫਿਰ ਬਾਬਾ ਐਵੇਂ ਬਹੁਤਾ ਬੋਲੀ ਜਾਂਦਾ, ਤੇਰਾ ਕੜਾ ਕੀਮਤੀ ਕਿਵੇਂ ਹੋ ਗਿਆ ਮੇਰੇ ਨਾਲੋਂ? ਕਹਿੰਦਾ ਜੀ ਜਦੋਂ ਤੂੰ ਵੇਖਦਾ ਆਪਦੇ ਕੜੇ ਵੱਲੀ ਤੈਨੂੰ 70,000 ਯਾਦ ਆਉਂਦਾ, ਪਰ ਜਦੋਂ ਮੈਂ ਆਹ ਕੜੇ ਵੱਲੀ ਦੇਖਦਾ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਯਾਦ ਆਉਂਦਾ, ਤਾਂ ਇਸ ਲਈ ਮੇਰਾ ਕੜਾ ਕੀਮਤੀ ਆ ਤੇਰੇ ਨਾਲੋਂ।
ਜੋ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ ਭਾਈ, ਗੁਰੂ ਵਾਲੇ ਹੋਈਏ ਤੇ ਫੇਰ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਏਗਾ, ਕਿਉਂਕਿ ਗੁਰੂ ਬਾਂਹ ਫੜਨ ਵਾਲਾ ਤਾਂ ਹੋਵੇ ਕੋਈ ਕਿਤੇ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹਿ ਉੱਥੇ ਤੇਰੀ ਰੱਖ। ਸਾਡੀ ਕੋਈ ਰੱਖਿਆ ਕਰਨ ਵਾਲਾ ਵੀ ਹੋਵੇ, ਜੇ ਅਸੀਂ ਕਿਸੇ ਦੇ ਬਣੇ ਹੋਵਾਂਗੇ ਤਾਂ ਰੱਖਿਆ ਹੋਏਗੀ। ਨਹੀਂ, ਅਵਾਰਾ ਨੂੰ ਨਹੀਂ ਕੋਈ ਵੀ ਪੁੱਛਦਾ। ਦੇਖਦੇ ਆ ਪਸ਼ੂ ਤੇ ਪੰਛੀ ਅਵਾਰਾ ਜਿਹੜੇ ਕੁੱਤੇ ਫਿਰਦੇ ਨੇ, ਗਾਈਆਂ ਫਿਰਦੀਆਂ ਨੇ ਜ਼ਖਮੀ ਹੋਈਆਂ, ਉਹਨਾਂ ਦੀ ਸਾਰ ਲੈਣ ਵਾਲਾ ਨਹੀਂ ਕੋਈ। ਜੇ ਮਾਲਕ ਦੇ ਘਰੇ ਬੱਝੀਆਂ ਹੋਈਆਂ ਤਾਂ ਉਹਦੀ ਦੇਖਭਾਲ, ਗਰਮੀ ਸਰਦੀ ਤੋਂ ਵੀ ਬਚਾਉਂਦਾ, ਦਵਾਈ ਬੂਟੀ ਵੀ ਦਵਾਉਂਦਾ। ਕਹਿਣ ਦਾ ਭਾਵ ਆ ਵੀ ਅਸੀਂ ਗੁਰੂ ਵਾਲੇ ਹੋ ਜਾਈਏ, ਇੱਕ ਗੁਰੂ ਵਾਲੇ, ਇੱਕ ਹੋਵੇ ਗੁਰੂ ਸਾਡਾ, ਹੈ ਵੀ ਇੱਕ ਹੀ ਆ ਸਾਰਿਆਂ ਦਾ। ਚਲੋ ਵਿੱਚੋਂ ਗੱਲ ਆ ਗਈ ਸੀ, ਹੁਣ ਅੱਗੇ ਮਹਾਰਾਜ ਦੱਸਦੇ ਨੇ, ਤੁਮ ਘਰ ਲੱਖ ਕੋਟ ਅਸਪ ਹਸਤੀ, ਹਮ ਘਰ ਏਕ ਮੁਰਾਰੀ। ਮਹਾਰਾਜ ਕਹਿੰਦੇ ਤੇਰੇ ਘਰ ਦੇ ਵਿੱਚ ਹੋਣਗੇ ਲੱਖਾਂ ਕਰੋੜ, ਮਹਿੰਗੀਆਂ ਗੱਡੀਆਂ ਹੋਣਗੀਆਂ, ਪਰ ਮੇਰੇ ਘਰ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਯਾਦ ਹੈ ਹਿਰਦੇ ਘਰ ਵਿੱਚ। ਅੱਗੇ ਮਹਾਰਾਜ ਦੱਸਦੇ ਨੇ, ਸ਼ਬਦ ਦਾ ਭਾਵ ਮੈਂ ਬੋਲਦਿਆਂ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਹੀ ਅਸਲ ਧਨ ਹੈ ਜੋ ਸਦਾ ਸਾਥ ਨਿਭਾਉਂਦਾ ਹੈ, ਤੇ ਜੋ ਸੁੱਖ ਨਾਮ ਧਨ ਵਿੱਚ ਹੈ ਉਹ ਸੁੱਖ ਰਾਜ ਭਾਗ ਦੀ ਮੌਜ ਵਿੱਚ ਨਹੀਂ ਮਿਲ ਸਕਦਾ। ਨਿਚੋੜ ਸ਼ਬਦ ਦਾ ਇਹ ਆ। ਅੱਗੇ ਮਹਾਰਾਜ ਕਹਿੰਦੇ ਨੇ, ਗਉੜੀ ਜਿਉ ਕਪਿ ਕੇ ਘਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਇਓ। ਮਹਾਰਾਜ ਕਹਿੰਦੇ ਜਿਵੇਂ ਕਿਸੇ ਬਾਂਦਰ ਦੇ ਹੱਥ ਵਿੱਚ ਭੁੱਜੇ ਛੋਲਿਆਂ ਦੀ ਮੁੱਠੀ ਆਈ, ਪਰ ਲੋਭੀ ਬਾਂਦਰ ਨੇ ਕੁੱਜੀ ਵਿੱਚ ਹੱਥ ਫਸਾਇਆ ਵੇਖ ਕੇ ਵੀ ਛੋਲਿਆਂ ਦੀ ਮੁੱਠ ਨਹੀਂ ਖੋਲ੍ਹੀ। ਨਾਲੇ ਪਤਾ ਲੱਗ ਗਿਆ ਉਹਨੂੰ ਵੀ ਮੈਂ ਹੁਣ ਫਸ ਗਿਆ, ਵੀ ਇਹ ਕਰਕੇ ਮੈਂ ਮੁੱਠੀ ਭਰੀ ਕਰਕੇ ਨਹੀਂ ਮੈਂ ਫਸ ਗਿਆ, ਮੈਂ ਨਿਕਲ ਨਹੀਂ ਸਕਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਮਨੁੱਖ ਤੇਰੀ ਹਾਲਤ ਆ, ਨਾਲੇ ਪਤਾ ਤੈਨੂੰ ਵੀ ਇਹ ਮੋਹ ਮਾਇਆ ਜਿਹੜੀ ਆ ਸਾਨੂੰ ਮਤਲਬ ਨਰਕਾਂ ਵਿੱਚ ਲਿਜਾਏਗੀ, ਛੱਡਦਾ ਤੂੰ ਵੀ ਨਹੀਂ। ਅੱਗੇ ਮਹਾਰਾਜ ਦੱਸਦੇ ਨੇ, ਜੋ ਜੋ ਕਰਮ ਕੀਏ ਲਾਲਚ ਸਿਉ, ਜਿਉ ਜਿਉ ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰਹੇ ਪਰਿਓ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਲੋਭ ਦੇ ਵੱਸ ਹੋ ਕੇ ਜੋ ਜੋ ਕੰਮ ਜੀਵ ਕਰਦਾ ਹੈ, ਉਹ ਸਾਰੇ ਮੁੜ ਮੋਹ ਦੇ ਬੰਧਨ ਰੂਪ ਜੰਜੀਰ ਬਣ ਕੇ ਇਸ ਦੇ ਗਲ ਵਿੱਚ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਅਗਲਾ ਬੰਦ। ਮਹਾਰਾਜ ਕਹਿੰਦੇ ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ ਮਨੁੱਖਾ ਜਨਮ ਬੇਅਰਥ ਹੀ ਜਾਂਦਾ ਹੈ, ਕਿਉਂਕਿ ਹਿਰਦੇ ਵਿੱਚ ਪ੍ਰਭੂ ਆ ਕੇ ਨਹੀਂ ਵਸਦਾ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਾਧ ਸੰਗਤ ਭਗਵਾਨ ਭਜਨ ਬਿਨ ਕਹੀ ਨਾ ਸੱਚ ਰਹਿਓ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ, ਸਾਧ ਸੰਗਤ ਆ ਗੁਰੂ ਸਾਧੂ ਦੀ ਸੰਗਤ ਜੀ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਆ ਕੇ ਭਗਵਾਨ ਦਾ ਸਿਮਰਨ ਕਰਨ ਤੋਂ ਬਿਨਾਂ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਕਿਸੇ ਵੀ ਹਿਰਦੇ ਵਿੱਚ ਟਿਕ ਹੀ ਨਹੀਂ ਸਕਦਾ। ਕਿਸੇ ਵੀ ਹਿਰਦੇ ਵਿੱਚ ਟਿਕ ਹੀ ਨਹੀਂ ਸਕਦਾ ਜਿੰਨਾ ਚਿਰ ਗੁਰੂ ਦੀ ਸੰਗਤ ਨਹੀਂ ਕਰਦੇ, ਕਿਉਂਕਿ ਗੁਰੂ ਦੀ ਸੰਗਤ ਕਰਨ ਦੇ ਨਾਲ ਉਹ ਪ੍ਰਭੂ ਪਰਮਾਤਮਾ ਦੀ ਯਾਦ ਹਿਰਦੇ ਵਿੱਚ ਵਸਣੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਿਉ ਉਦਿਆਨ ਕੁਸਮ ਪਰਫੁੱਲਤ ਕਿਨੇ ਨਾ ਘਰਾਉ ਲਿਓ। ਮਹਾਰਾਜ ਕਹਿੰਦੇ ਜਿਵੇਂ ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ, ਉਹ ਫੁੱਲ ਉਜਾੜ ਵਿੱਚ ਕਿਸੇ ਪ੍ਰਾਣੀ ਨੂੰ ਸੁਗੰਧੀ ਨਾ ਦੇਣ ਦੇ ਕਾਰਨ ਆਪਣਾ ਖੇੜਾ ਬੇਅਰਥ ਹੀ ਖੇੜ ਜਾਂਦਾ ਹੈ। ਜੇ ਹੁਣ ਜੰਗਲਾਂ ਵਿੱਚ ਕੋਈ ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ, ਫੁੱਲ ਖਿੜਿਆ ਉੱਥੇ, ਤਾਂ ਉਹਦਾ ਕਿਸੇ ਨੂੰ ਕੀ ਭਾਅ, ਉਹਦੀ ਸੁਗੰਧੀ ਤਾਂ ਨਹੀਂ ਕੋਈ ਮਾਣ ਸਕਦਾ। ਆਪਣੇ ਕੋਲੇ ਗੁਰੂ ਦਾ ਗਿਆਨ ਫੁੱਲ ਹੈ, ਇਹਦੀ ਮਹਿਕ ਕਰੋੜਾਂ ਲੋਕ ਲੈਂਦੇ ਨੇ, ਇਹਦੀ ਮਹਿਕ ਦਾ ਆਨੰਦ ਮਾਣਦੇ ਨੇ। ਕਹਿਣ ਦਾ ਭਾਵ ਆ ਵੀ ਪ੍ਰਭੂ ਪਰਮਾਤਮਾ ਤੋਂ, ਗੁਰੂ ਤੋਂ ਪ੍ਰਭੂ ਪਰਮਾਤਮਾ ਦਾ ਗਿਆਨ ਲੈ ਕੇ ਬਹੁਤ ਸਾਰੇ ਲੋਕਾਂ ਨੇ ਆਪਣਾ ਜੀਵਨ ਸਵਾਰਿਆ ਹੈ, ਜੀਵਨ ਸਵਾਰਿਆ ਹੈ। ਅੱਗੇ ਮਹਾਰਾਜ ਦੱਸਦੇ ਨੇ, ਤੈਸੇ ਭਰਮਤ ਅਨੇਕ ਜੋਨ ਮੈਂ ਫਿਰ ਫਿਰ ਕਾਲ ਗਇਓ। ਮਹਾਰਾਜ ਕਹਿੰਦੇ ਤਿਵੇਂ ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ ਤੇ ਮੁੜ ਮੁੜ ਕਾਲ ਵਸ ਪਏ ਰਹਿੰਦੇ ਹਨ, ਪਏ ਰਹਿੰਦੇ ਹਨ। ਕਾਲ ਵਸ, ਕਾਲ ਵਸ ਕੀ ਆ? ਮੌਤ ਦਾ ਫਰਿਸ਼ਤਾ। ਕਿਉਂਕਿ ਬਾਰ-ਬਾਰ ਜਦੋਂ ਜੰਮਣਾ ਮਰਨਾ ਹੀ ਦੁੱਖ ਵੱਡਾ ਹੈ ਨਾ, ਬਾਰ-ਬਾਰ ਜਦੋਂ 84 ਦੇ ਗੇੜ 'ਚ ਪਿਆ ਹੈ ਜੀਵ, ਜੀਵ ਆਤਮਾ, ਠੀਕ ਆ ਜੀ, 84 ਦੇ ਗੇੜ ਦੇ ਵਿੱਚ ਜੰਮਣਾ ਤੇ ਮਰਨਾ, ਕਾਲ ਦੇ ਵੱਸ ਹੀ ਪਿਆ ਰਹਿੰਦਾ। ਤੇ ਜੇ ਹੁਣ ਮਨੁੱਖਾ ਜਨਮ ਮਿਲਿਆ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਦੀ ਦੱਸੀ ਹੋਈ ਗਿਆਨ ਦੀ ਪੂੰਜੀ ਪੱਲੇ ਬੰਨ੍ਹ ਲਈਏ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੂਗਾ ਇਨਸਾਨ, ਕਿਉਂਕਿ ਗੁਰੂ ਨੇ ਹੀ ਜੋੜਨਾ, ਗੁਰੂ ਤੋਂ ਬਿਨਾਂ ਕੋਈ ਨਹੀਂ ਜੋੜ ਸਕਦਾ। ਗੁਰੂ ਵੀ ਕਿਹੜਾ? ਸ਼ਬਦ ਗੁਰੂ, ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਨੂੰ ਸ਼ਬਦ ਨਾਲ ਹੀ ਜੋੜਿਆ, ਨਾ ਕਿ ਸਰੀਰ ਨਾਲ ਕਿਸੇ।
ਕਿਉਂਕਿ ਗੁਰਬਾਣੀ ਵਿੱਚ ਪੰਕਤੀਆਂ ਨੇ, ਵਾਰ-ਵਾਰ ਦੱਸਿਆ ਮਹਾਰਾਜ ਨੇ ਰਿਪੀਟ ਕਰ ਕਰਕੇ ਬਈ ਦੇਵਨ ਕੋ ਏਕੇ ਭਗਵਾਨ, ਮਾਨੁਖ ਕੇ ਕਿਸ ਨਾਹੀ ਹੱਥ। ਮਾਨੁਖ ਕੀ ਤੂੰ ਪ੍ਰਤੀਤ ਤਿਆਗ, ਦੇਵਨ ਕੋ ਏਕੇ ਭਗਵਾਨ। ਵੀ ਐਵੇਂ ਮਨੁੱਖ ਤੇ ਨਾ ਪ੍ਰਤੀਤ ਰੱਖ ਵੀ ਆਹ ਵੀ ਮੇਰਾ ਸਵਾਰ ਦੂ, ਉਹ ਵੀ ਸਵਾਰ ਦੂ। ਨਹੀਂ ਭਾਈ, ਉਹ ਪ੍ਰਭੂ ਪਰਮਾਤਮਾ ਤੇ ਓਟ ਆਸਰਾ ਰੱਖ, ਜਿਹੜਾ ਸਾਰੀਆਂ ਦਾਤਾਂ ਤੈਨੂੰ ਦਿੰਦਾ। ਜੀਵਨ ਉਹਨੇ ਦਿੱਤਾ, ਪ੍ਰਭੂ ਪਰਮਾਤਮਾ ਨੇ ਸੁੱਖ ਸਹੂਲਤਾਂ ਦੇ ਰਹੇ ਨੇ, ਉਹਨੂੰ ਯਾਦ ਰੱਖੀਏ। ਮਹਾਰਾਜ ਦੱਸਦੇ ਨੇ, ਏਆ ਧਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦੇਓ। ਮਹਾਰਾਜ ਕਹਿੰਦੇ ਨਾ, ਧਨ ਜਵਾਨੀ, ਧਨ ਜਵਾਨੀ, ਪੁੱਤਰ ਤੇ ਇਸਤਰੀ, ਇਹ ਸਾਰੇ ਉਸ ਪ੍ਰਭੂ ਨੇ ਜੀਵ ਨੂੰ ਕਿਸੇ ਤਮਾਸ਼ੇ ਵਿੱਚ ਨਿਰਲੇਪ ਜਿਹਾ ਰਹਿਣ ਵਾਂਗ ਵੇਖਣ ਲਈ ਦਿੱਤੇ ਹਨ ਕਿ ਇਸ ਜਗਤ ਤਮਾਸ਼ੇ ਵਿੱਚ ਇਹ ਨਿਰਲੇਪ ਹੀ ਰਹੇ। ਕਿਉਂ ਦਿੱਤੇ ਨੇ? ਵੀ ਜਿਵੇਂ ਕੋਈ ਰਾਹੀ ਆਇਆ, ਕੋਈ ਪ੍ਰਾਹੁਣਾ ਕਹਿ ਲਓ ਆਇਆ, ਪ੍ਰਾਹੁਣਾ ਆਇਆ, ਉਹਨੇ ਇੱਕ ਰਾਤ ਕੱਟ ਕੇ ਚਲੇ ਜਾਣਾ, ਉਧਾਰਨਾ ਇਹ 2 ਦਿਨ ਰਹਿ ਜੂ, ਨਵੀਂ ਰਿਸ਼ਤੇਦਾਰੀ ਵਾਲਾ 3 ਦਿਨ ਰਹਿ ਜੂ। ਚਲੋ ਜੇ ਮਨੁੱਖ ਮਹਾਰਾਜ ਕਹਿੰਦੇ ਉਹਦੇ ਨਾਲ ਹੀ ਪਿਆਰ ਪਾ ਕੇ ਬਹਿ ਜੇ, ਕੁਛ ਨਹੀਂ ਸਬਰਨਾ, ਉਹਨੇ ਤਾਂ ਚਲੇ ਜਾਣਾ। ਇਹਦਾ ਭਾਵ ਆ ਵੀ ਜੋ ਆਪਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਨੇ ਪ੍ਰਭੂ ਪਰਮਾਤਮਾ ਨੇ, ਧੀਆਂ ਪੁੱਤਰ ਦਿੱਤੇ ਨੇ, ਰਿਸ਼ਤੇ ਨੇ ਆਪਣੇ, ਇਹ ਪ੍ਰਭੂ ਪਰਮਾਤਮਾ ਨੇ ਨਾ ਕੁਝ ਸਮਾਂ ਤੇਰਾ ਵੀ ਸੌਖਾ ਬੀਤ ਜੇ, ਵੀ ਇਕੱਲਾ ਨਿਰਾਸ਼ ਜਿਹਾ ਨਾ ਹੋਵੇਂ, ਜਿਵੇਂ ਇਕੱਲਾ ਨਿਰਾਸ਼ ਹੋ ਜਾਂਦਾ ਇਨਸਾਨ। ਘਰ ਦੇ ਵਿੱਚ ਬਹੁਤ ਸਾਰੇ ਘਰ ਮੈਂ ਦੇਖੇ ਨੇ ਜਿਹਦੇ ਵਿੱਚ ਇਕੱਲੇ ਇਕੱਲੇ ਹੀ ਵੱਸਦੇ ਨੇ, ਉਹ ਬੀਬੀ ਵੀ ਹੋ ਸਕਦੀ ਹੈ, ਭਾਈ ਵੀ ਹੋ ਸਕਦਾ। ਵੀ ਮਹਾਰਾਜ ਕਹਿੰਦੇ ਤੈਨੂੰ ਨਿਰਾਸ਼ਤਾ ਨਾ ਹੋਵੇ, ਤੈਨੂੰ ਥੋੜ੍ਹੀ ਜਿਹੀ ਨਾ ਸਫ਼ਰ ਦਿੱਤਾ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚਣ ਨੂੰ ਜੀਵ ਆਤਮਾ ਵਾਸਤੇ। ਆਹ ਸਰੀਰ ਘੋੜੀ ਦੇਤੀ ਜੀਵ ਆਤਮਾ ਨੂੰ, ਨਾਲ ਇਹਨੂੰ ਰਿਸ਼ਤੇ ਵੀ ਦੇ ਤੇ, ਧੀਆਂ ਪੁੱਤਰ ਤੇ ਸੁੱਖ ਸਹੂਲਤਾਂ, ਵੀ ਤੂੰ ਨਾ ਨਿਰਾਸ਼ ਜਿਹਾ ਨਾ ਹੋ ਜੀਂ, ਵੀ ਇਹਨਾਂ ਦੇ ਵਿੱਚ ਹੱਸਦਾ ਖੇਡਦਾ ਖੇਡਦਾ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚ ਜੇ। ਤੇ ਉਹ ਕੀ ਕੀਤਾ ਮਨੁੱਖ ਨੇ, ਉਹ ਰਸਤਾ ਛੱਡ ਹੀ ਦਿੱਤਾ ਵੀ ਪ੍ਰਭੂ ਪਰਮਾਤਮਾ ਦੇ ਦਰ ਤੇ ਪਹੁੰਚਣਾ ਇਸ ਜੀਵ ਆਤਮਾ ਨੇ, ਉਹ ਛੱਡਤਾ ਤੇ ਇਹਨਾਂ ਨਾਲ ਪਿਆਰ ਪਾ ਲਿਆ, ਧੀਆਂ ਪੁੱਤਰਾਂ ਨਾਲ, ਸੁੱਖ ਸਹੂਲਤਾਂ ਦੇ ਨਾਲ ਪਿਆਰ ਪਾ ਲਿਆ। ਇਹਨਾਂ ਵਿੱਚ ਹੀ ਖਚਤ ਹੋ ਕੇ ਉਹ ਰਸਤਾ ਭੁੱਲ ਗਿਆ। ਉਹ ਰਸਤਾ ਭੁੱਲ ਗਿਆ ਤੇ ਟਾਈਮ ਨਿਕਲ ਗਿਆ, ਸਵਾਸਾਂ ਦੀ ਪੂੰਜੀ ਪੂਰੀ ਹੋ ਗਈ, ਉੱਥੇ ਦਾ ਉੱਥੇ ਹੀ ਰਹਿ ਗਿਆ। ਜਿਵੇਂ ਤੇਲੀ ਦਾ ਬਲਦ ਕੋਹਲੂ ਨਾਲ ਜੋੜ ਦਿੰਦਾ ਸੀ ਤੇਲੀ, ਹੁਣ ਤਾਂ ਚਲੋ ਮਸ਼ੀਨਾਂ ਹੋ ਗਈਆਂ। ਅੱਖਾਂ ਤੇ ਉਹਦੇ ਪੱਟੀ ਬੰਨ੍ਹ ਦੇਣੀ ਤੇ ਦੋ ਡੰਡੇ ਮਾਰ ਕੇ ਉਹਨੂੰ ਹੱਕ ਦੇਣਾ ਤੇ ਉਹ ਕੋਹਲੂ ਦੇ ਦਾਲੇ ਦਾਲੇ ਬਲਦ ਉਹ ਤੁਰਿਆ ਰਹਿੰਦਾ ਸੀ। ਸ਼ਾਮ ਤੱਕ ਤੁਰਦਾ, ਰੁਕਦਾ ਤਾਂ ਨਹੀਂ ਸੀ, ਉਹਦਾ ਅੱਖਾਂ ਬੰਨ੍ਹੀਆਂ ਸੀ, ਦਿਸਦਾ ਨਹੀਂ ਪਿੱਛੇ, ਉਹਨੂੰ ਐਂ ਸੀ ਵੀ ਮੇਰੇ ਪਿੱਛੇ ਡੰਡਾ ਲਈ ਆਉਂਦਾ।
ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਤੂੰ ਕੋਹਲੂ ਦੇ ਬਲਦ ਵਾਂਗੂ ਤੁਰਦਾ ਤਾਂ ਬਹੁਤ ਹੈ, ਜਦੋਂ ਅੱਖਾਂ ਤੋਂ ਪੱਟੀ ਖੁੱਲ੍ਹਦੀ ਆ, ਖੜ੍ਹਾ ਉੱਥੇ ਦਾ ਉੱਥੇ ਹੀ ਹੁੰਦਾ। ਹੁਣ ਕੋਹਲੂ ਵਾਲਾ ਬਲਦ ਦਾਲੇ ਦਾਲੇ ਗਾਂਧਲ ਦੇ ਘੁੰਮੀ ਜਾਂਦਾ ਨਾ, ਤੇ ਉਹਨੇ ਤਾਂ ਸਮਝਿਆ, ਅੱਖਾਂ ਤੇ ਪੱਟੀ ਬੰਨ੍ਹੀ ਸੀ ਉਹਦੇ, ਤੇ ਉਹਨੇ ਸਮਝਿਆ ਬਹੁਤ ਤੁਰ ਲਿਆ, ਅੱਜ ਤਾਂ ਬੜੀ ਦੂਰ ਆ ਗਏ ਹੋਵਾਂਗੇ। ਪਰ ਜਦੋਂ ਸ਼ਾਮ ਨੂੰ ਅੱਖਾਂ ਤੋਂ ਪੱਟੀ ਖੁੱਲ੍ਹੀ, ਖੜ੍ਹਾ ਉੱਥੇ ਹੀ ਸੀ। ਇਹੀ ਜੀਵ ਤੇਰਾ ਹਾਲ ਹੈ, ਤੁਰਦਾ ਤੂੰ ਬਹੁਤ ਆ, ਬੰਦਗੀ ਵੀ ਬੜੀ ਕਰਦਾ, ਸੇਵਾਵਾਂ ਵੀ ਬਹੁਤ ਕਰਦਾ, ਪਰ ਗੇੜੇ ਦਾਲੇ ਦਾਲੇ, ਮੋਹ ਮਾਇਆ ਦੇ ਦਾਲੇ ਦਾਲੇ ਗੇੜੇ ਦੇਈ ਜਾਂਦਾ, ਖੜ੍ਹਾ ਤੂੰ ਉੱਥੇ ਹੀ ਆ, ਕਰਦਾ ਤੂੰ ਬਹੁਤ ਕੁਛ ਆ। ਇਹ ਅੱਖਾਂ ਤੋਂ ਪੱਟੀ ਖੁੱਲ੍ਹ ਗਈ ਅਗਿਆਨਤਾ ਦੀ। ਅਗਿਆਨਤਾ ਦੀ ਅੱਖਾਂ ਤੋਂ ਪੱਟੀ ਜਦੋਂ ਖੁੱਲ੍ਹ ਗਈ, ਖੁੱਲ੍ਹਣੀ ਕਦੋਂ ਆ? ਗੁਰੂ ਦੇ ਗਿਆਨ ਨਾਲ। ਫੇਰ ਸਾਨੂੰ ਪਤਾ ਲੱਗੇਗਾ ਵੀ ਅਸੀਂ ਕਿੰਨਾ ਕੁ ਕੁਛ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਸਰੀਰ ਵਾਸਤੇ ਬਹੁਤ ਸੁੱਖ ਸਹੂਲਤਾਂ ਇਕੱਠੀਆਂ ਕਰਦਾ ਮਨੁੱਖ, ਪਰ ਜੀਵ ਆਤਮਾ ਵਾਸਤੇ ਨਹੀਂ ਕੁਛ ਵੀ ਕਰਦਾ। ਜੀਵ ਆਤਮਾ ਵਾਸਤੇ ਕੀ ਕਰਨਾ? ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਗੁਰੂ ਸਿਧਾਂਤ ਤੇ ਰਹਿਣਾ। ਇਹ ਜੀਵ ਆਤਮਾ ਵਾਸਤੇ ਅਸੀਂ ਸਹੂਲਤ ਇਕੱਠੀ ਕਰ ਸਕਦੇ ਹਾਂ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ। ਤੇ ਜੇ ਭਾਈ ਉਹ ਤੇਲੀ ਦੇ ਬਲਦ ਵਾਲੀ ਗੱਲ ਆ ਵੀ ਤੁਰਦਾ ਤਾਂ ਬਹੁਤ ਆ, ਆਹ ਵੀ ਕਰ ਲਿਆ, ਉਹ ਵੀ ਕਰ ਲਿਆ, ਚੜ੍ਹਾਵੇ ਵੀ ਬਥੇਰੇ ਚੜ੍ਹਾਉਂਦਾ, ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ ਵੀ ਕਰਦਾ, ਪਰ ਮੋਹ ਜਾਲ ਦੇ ਵਿੱਚੋਂ ਨਹੀਂ ਨਿਕਲਦਾ। ਤੇ ਫੇਰ ਉਹ ਤੇਲੀ ਦੇ ਬਲਦ ਵਾਲੀ ਗੱਲ ਆ ਵੀ ਉੱਥੇ ਦਾ ਉੱਥੇ ਹੀ ਖੜ੍ਹਾ, ਕਰਦਾ ਬੜਾ ਕੁਛ ਆ। ਅੱਗੇ ਮਹਾਰਾਜ ਕਹਿੰਦੇ, ਏਆ ਧਨ ਜੋਬਨ ਅਰ ਸੂਤ ਦਾਰਾ ਸੁਤ ਦਾਰਾ ਪੇਖਨ ਕੋ ਜੋ ਦੇਉ। ਮਹਾਰਾਜ ਕਹਿੰਦੇ, ਧਨ, ਜਵਾਨੀ, ਪੁੱਤਰ ਤੇ ਇਸਤਰੀ, ਇਹ ਸਾਰੇ ਉਸ ਪ੍ਰਭੂ ਨੇ ਜੀਵ ਨੂੰ ਕਿਸੇ ਤਮਾਸ਼ੇ ਵਿੱਚ ਨਿਰਲੇਪ ਜਿਹਾ ਰਹਿਣ ਵਾਂਗ ਵੇਖਣ ਲਈ ਦਿੱਤੇ ਹਨ ਕਿ ਇਹ ਜਗਤ ਤਮਾਸ਼ੇ ਵਿੱਚ ਨਿਰਲੇਪ ਹੀ ਰਹੇ। ਪਰ ਨਹੀਂ ਸਮਝਦਾ ਮਨੁੱਖ, ਆਪਣੀ ਮਰਜ਼ੀ ਕਰਦਾ।